ਜੇਲ੍ਹ 'ਚ ਬੈਠਾ ਹਾ ਜਿਹਦੇ ਤੁਸੀਂ ਗੋਦੀ ਚੜ ਗਏ ਹੋ ਅਮਰਤਪਾਲ ਵਰਗੇ ਧੜੇ ਦੇ ਉਹ ਜੇਲ੍ਹ 'ਚ ਬੈਠਾ ਤਰਲੇ ਲੈਂਦਾ ਕਿ ਕਿਸੇ ਤਰੀਕੇ ਜ਼ਮਾਨਤ ਕਰਾ ਦਿਓ ਉਹ ਜੇਲ੍ਹ 'ਚ ਬੈਠਾ ਇਲੈਕਸ਼ਨ ਲੜਦਾ ਵੀ ਕਿਸੇ ਤਰੀਕੇ ਬਾਹਰ ਕਢਾ ਦਿਓ ਹੜਾਂ ਦੇ ਸਮੇਂ ਭੌਣੇ ਲਾਂਦਾ ਕਿਸੇ ਤਰੀਕੇ ਬਾਹਰ ਕਢਾ ਦਿਓ ਸੌ ਚਕਾਈ ਦੇ ਲਈ ਤਰਲੇ ਲੈਂਦਾ ਉਹਨਾਂ ਦੇ ਵਕੀਲ ਜਾ ਕੇ ਹਾਈ ਕੋਰਟ ਤੇ ਤਰਲੇ ਲੈਂਦੇ ਆ ਵੀ ਕਿਸੇ ਤਰੀਕੇ ਸੌ ਚਕਾ ਦਿਓ ਕਿਤੇ ਇਹ ਨਾ ਹੋਵੇ ਵੀ MP ਸ਼ੇਪ ਕੈਂਸਲ ਹੋ ਜੇ ਤੇ ਤੁਹਾਡਾ ਭਰਾ ਇੱਕ ਨੂੰ ਤਾਂ ਠੋਕਦਾ ਜੇਲ੍ਹ 'ਚ ਬੈਠੇ ਤਰਨੇ ਲੀਂਗਲੇ ਤੁਹਾਡੇ ਭਰਾ ਨੇ ਕਿ ਮੈਨੂੰ ਬਾਹਰ ਕਢਾ ਦਿਓ ਉਹਨੇ ਜੇਲ੍ਹ 'ਚ ਬੈਠੇ ਨੇ ਇੱਕ ਹੋਰ ਠੋਕਤਾ ਹਾਲਾਂਕਿ ਇਹ ਤੁਹਾਡੇ ਭਰਾ ਨੇ ਇਹ ਗੱਲਾਂ ਨਹੀਂ ਕਹਿਣੀਆਂ ਉਹ ਤਾਂ ਪਤਾ ਨਹੀਂ ਕਿਹੜੀ ਉੱਚੀ ਸੁਰਤ ਦਾ ਮਾਲਕ ਹੋ ਚੁੱਕਿਆ ਉਹਨੇ ਨਹੀਂ ਕਹਿਣੀਆਂ ਪਰ ਇਹ ਤੁਹਾਡਾ ਭਰਾ ਕੌਮ ਦਾ ਸ਼ੇਰ ਆ ਇਸ ਟਾਈਮ ਸ਼ੇਰ ਜਿਹਨੇ ਇੱਕ ਠੋਕ ਕੇ ਇਹ ਇਹ ਨਹੀਂ ਸੋਚਿਆ ਕਿ ਇੱਕ ਠੋਕਤਾ ਹੁਣ ਜ਼ਿੰਦਗੀ ਬਚਾ ਲਈਏ ਉਹਨੇ ਜੇਲ੍ਹ 'ਚ ਜਾ ਕੇ ਦੂਜਾ ਠੋਕਤਾ ਤੁਸੀਂ ਇੱਕ ਤੁਸੀਂ ਪੰਥ ਦੇ ਤੌਰ ਤੇ ਆਜ਼ਾਦ ਉਮੀਦਵਾਰ ਖੜੇ ਹੋਏ ਸੀ ਤੁਸੀਂ ਬਿਆਨ ਵੀ ਦਿੱਤਾ ਤੁਸੀਂ ਆਜ਼ਾਦ ਉਮੀਦਵਾਰ ਹਾਂ ਪੰਥ ਤੁਹਾਡੇ ਨਾਲ ਵੀ ਤੁਰਿਆ ਸਾਡੇ ਵਰਗੇ ਵੀ ਚੁੱਪ ਕਰਕੇ ਬਹਿ ਕੇ ਵੀ ਨਹੀਂ ਆਪਾਂ ਇਸ ਮਾਮਲੇ 'ਚ ਨਹੀਂ ਬੋਲਣਾ ਪੰਥ ਦਾ ਆਜ਼ਾਦ ਉਮੀਦਵਾਰ ਆ ਪਰ ਤੁਸੀਂ ਇੱਕ ਧੜੇ ਦੀ ਗੋਦੀ ਚੜ੍ਹ ਕੇ ਬਹਿ ਗਏ ਹੋ ਆਪਣੇ ਭਰਾ ਦੀ ਕੁਰਬਾਨੀ ਨੂੰ ਛੋਟਾ ਨਾ ਕਰੋ ਉਹ ਇੱਕ ਪੰਥ ਦਾ ਸ਼ੇਰ ਆ ਉਹ ਸਾਡੇ ਪੰਥ ਦਾ ਸ਼ੇਰ ਆ ਉਹਨੂੰ ਇੱਕ ਧੜੇ ਦਾ ਨਾ ਬਣਾਓ